ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਜਿਹੜੀ ਹੈਗੀ ਹੈ, ਉਹ ਹੈ ਭਾਗ ਚੌਦਾਂ, ਜਿਸ ਦਾ ਵਿਸ਼ਾ ਹੈ ਪੰਜਾ ਪੰਜਾਬੀ ਦਾ ਵਿਸ਼ਾ ਹੈ ਇਹ ਵਾਕ ਬੋਧ, ਠੀਕ ਹੈ। ਜਿਹੜਾ ਇਹ ਮੇਰੀ ਵੀਡੀਓ ਹੈ ਵਾਕ ਬੋਧ ਦੀ, ਕਾਫੀ ਲੰਬੀ ਜਾ ਚੁੱਕੀ ਹੈ, ਇਹ ਜਿਹੜਾ ਕਿ ਪਾਰਟ ਫੋਰ ਹੈ, ਠੀਕ ਹੈ। ਪਹਿਲਾਂ ਜਿਹੜੀ ਹੈਗੀ ਹੈ ਵਾਕ ਬੋਧ ਦੇ ਉੱਤੇ ਮੈਂ ਤਿੰਨ ਵੀਡੀਓਜ਼ ਬਣਾ ਚੁੱਕੀ ਹਾਂ, ਤੁਸੀਂ ਮੇਰੇ YouTube channel ਦੇ ਉੱਤੇ ਦੇਖ ਸਕਦੇ ਹੋ। ਹਾਂਜੀ, ਤੇ ਬਾਕੀ ਗੱਲ ਅਸੀਂ ਕਰਦੇ ਹਾਂ ਵਾਕ ਬੋਧ ਦੀ, ਜਿਹੜਾ ਕਿ ਅਸੀਂ ਵਾਕ ਤਿੰਨ ਦੇ ਵਿੱਚ, ਪਾਰਟ ਅਸੀਂ ਤਿੰਨ ਦੇ ਵਿੱਚ ਅਸੀਂ ਕੀਤਾ ਸੀਗਾ। ਉਸ ਤੋਂ ਅਗਲਾ ਅਸੀਂ ਸਟਾਰਟ ਕਰਾਂਗੇ। ਹਾਂਜੀ, ਕਾਰਜ ਦੇ ਆਧਾਰ ਉੱਤੇ ਵਾਕ ਵੰਡ, ਕਿ ਵਾਕ ਵੰਡ ਜਿਹੜੀ ਹੈਗੀ ਆ ਉਹ ਅਸੀਂ ਕਿਸ ਤਰੀਕੇ ਨਾਲ ਅਸੀਂ ਕਰਦੇ ਹਾਂ ਕਾਰਜ ਦੇ ਉੱਤੇ। ਕਾਰਜ ਦੇ ਆਧਾਰ ਉੱਤੇ ਪੰਜਾਬੀ ਭਾਸ਼ਾ ਦੇ ਵਾਕ ਵੰਡਾਂ ਨੂੰ ਚਾਰ ਭਾਗਾਂ ਵਿੱਚ ਵੰਡਿਆ ਜਾਂਦਾ ਹੈ: ਹਾਂ ਵਾਚਕ ਵਾਕ, ਨਾ ਵਾਚਕ ਵਾਕ, ਪ੍ਰਸ਼ਨ ਵਾਚਕ ਵਾਕ, ਵਿਸਮੈ ਵਾਚਕ ਵਾਕ, ਠੀਕ ਹੈ। ਇਹ ਜਿਹੜੇ ਚਾਰ ਵਾਕ ਹਨ, ਜਿਹੜੇ ਚਾਰ ਭਾਗਾਂ ਵਿੱਚ ਇਸ ਨੂੰ ਵੰਡਿਆ ਗਿਆ ਹੈ। ਪਹਿਲਾਂ ਹਾਂਜੀ ਪਹਿਲਾਂ ਅਸੀਂ ਗੱਲ ਕਰਦੇ ਹਾਂ ਹਾਂ ਵਾਚਕ ਵਾਕ ਬਾਰੇ। ਜਿਸ ਵਾਕ ਵਿੱਚ ਕਿਰਿਆ ਹਾਂ ਵਾਚਕ ਹੋਵੇ, ਉਸ ਨੂੰ ਹਾਂ ਵਾਚਕ ਵਾਕ ਵਿੱਚ ਇਸ ਨੂੰ ਵੰਡਦੇ ਹਾਂ। ਜਿਵੇਂ ਅਸੀਂ ਆਪਣੇ ਦੇਸ਼ ਨੂੰ ਪਿਆਰ, ਦੇਸ਼ ਤਕਰੀਬਨ ਵੈਸੇ ਮੈਂ ਬੁੱਕਸ ਦੇ ਵਿੱਚ ਵੀ ਜਾਂ ਅਸੀਂ ਆਪਣੇ ਦੇਸ਼ ਨਹੀਂ ਹੁੰਦਾ, ਦੇਸ਼ ਹੁੰਦਾ, ਸੱਸੇ ਪੈਰ ਬਿੰਦੀ ਵਾਲਾ, ਠੀਕ ਹੈ। ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਠੀਕ ਹੈ। ਮਿਹਨਤੀ ਲੋਕ ਸਦਾ ਸੁੱਖ ਪਾਉਂਦੇ ਹਨ। ਜਿਸ ਤਰੀਕੇ ਨਾਲ ਅਸੀਂ ਜਿਹੜੇ ਹਨ ਕਾਫੀ ਸ਼ਬਦ ਹਨ ਜਿਹੜੇ ਸੱਸੇ ਪੈਰ ਬਿੰਦੀ ਜਿਹੜਾ ਹੈ ਨਾ, ਇਸ ਨੂੰ ਗਲਤ ਉਚਾਰਨ ਕਰਦੇ ਆ ਸੱਸਾ। ਉਸੇ ਤਰੀਕੇ ਨਾਲ ਹਰ ਇੱਕ ਦੇ ਲਿਖਣ ਦੇ ਵਿੱਚ ਗਲਤੀ ਆਉਂਦੀ ਹੈ, ਲਿਖਣ ਵਿੱਚ ਵੀ ਅਸੀਂ ਸੱਸਾ ਬੋਲਦੇ ਹਾਂ। ਜਿਵੇਂ ਦੇਸ਼ ਹੋ ਗਿਆ, ਠੀਕ ਆ। ਹੁਣ ਹੁਣੇ ਮੈਂ ਬੁੱਕ ਦੇ ਵਿੱਚ ਦੱਸਾਂ ਤੁਹਾਨੂੰ ਕਿ ਜਿੱਥੇ ਦੇਸ, ਦੇਸ ਜਿਹੜਾ ਹੈ ਸੱਸੇ ਨਾਲ ਨਹੀਂ ਹੁੰਦਾ ਹੈਗਾ, ਦੇਸ਼, ਦੇਸ਼ ਹੁੰਦਾ ਹੈ ਸੱਸੇ ਪੈਰ ਬਿੰਦੀ ਵਿੱਚ, ਠੀਕ ਹੈ। ਇਸ ਤਰੀਕੇ ਨਾਲ ਜਿਹੜੇ ਸਾਡੀ ਜਿਹੜੀ ਹੈ ਸ਼ਬਦ ਦੀ ਜਿਹੜੀ ਪੰਜਾਬੀ ਭਾਸ਼ਾ ਜਿਹੜੀ ਹੈ ਕਾਫੀ ਵਿਚਰਦੀ ਜਾ ਰਹੀ ਹੈ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਦੁੱਧ, ਠੀਕ ਹੈ, ਹੁਣ ਹੁਣ ਕਹਿੰਦੇ ਜਾਂ ਦੋਧੀ, ਜਿਵੇਂ ਕਹਿੰਦੇ ਆ ਉਹ ਤੋਂ ਦੋਜੀ ਤੋਂ ਦੁੱਧ ਲੈ ਲਓ, ਜਾਂ ਇਸ ਤਰੀਕੇ ਨਾਲ ਮਤਲਬ ਕਿ ਕਾਫੀ ਜਿਹੜੀਆਂ ਹਨ ਉਹ ਗਲਤ ਮਤਲਬ ਕਿ ਉਚਾਰਨ ਹੁੰਦਾ ਪੰਜਾਬੀ ਭਾਸ਼ਾ ਦਾ, ਔਰ ਜਿਹੜੇ ਆਮ ਜਿਹੜੀ ਜਨਤਾ ਵੀ ਉਹ ਵੀ ਪੰਜਾਬੀ ਭਾਸ਼ਾ ਨੂੰ ਗਲਤ ਹੀ ਉਚਾਰਨ ਕਰਦੀ ਹੈ। ਕਾਫੀ ਇਹ ਜਿਹੜੀਆਂ ਹਨ ਛੋਟੀਆਂ ਛੋਟੀਆਂ ਗੱਲਾਂ ਹਨ, ਲੇਕਿਨ ਜਿਹੜੀਆਂ ਕਿ ਬਹੁਤ ਬਿੰਦੀ, ਟਿੱਪੀ, ਅੱਧਕ, ਪੈਰ ਦੇ ਵਿੱਚ ਬਿੰਦੀ, ਜਿਹੜੇ ਇਹ ਜਿਹੜੇ ਸ਼ਬਦ ਹਨ, ਇਹ ਜਿਹੜੇ ਆ ਜਦੋਂ ਅਸੀਂ ਇਹਨਾਂ ਨੂੰ ਲਿਖਦੇ ਹਾਂ ਅਤੇ ਇਹਨਾਂ ਦਾ ਉਚਾਰਨ ਕਰਦੇ ਹਾਂ, ਸਾਡਾ ਮਤਲਬ ਹੀ ਪੁੱਠਾ ਨਿਕਲ ਜਾਂਦਾ। ਠੀਕ ਹੈ। ਮਿਹਨਤੀ ਲੋਕ ਸਦਾ ਸੁੱਖ ਪਾਉਂਦੇ ਹਨ। ਠੀਕ ਹੈ, ਇੱਥੇ ਦੇਖੋ ਪਾਉਂਦੇ ਹਨ, ਉੱਪਰ ਜਿਹੜੀ ਬਿੰਦੀ ਹੈ, ਜੇ ਅਸੀਂ ਨਾ ਅਸੀਂ ਪਾਈਏ ਤਾਂ ਉਹਦਾ ਮ ਨੰਨੇ ਦੀ ਆਵਾਜ਼ ਨਹੀਂ ਆ, ਪੌਦੇ। ਠੀਕ ਹੈ, ਪਾਉਂਦੇ, ਪੌਦੇ। ਠੀਕ ਹੈ, ਇਹ ਜਿਹੜੇ ਹਨ ਦੋ ਜਿਹੜੇ ਸ਼ਬਦ ਇਹ ਆਪੇ ਗਲਤ ਉਚਾਰਨ ਹੁੰਦਾ ਇਹਨਾਂ ਦਾ। ਇਹ ਬਿੰਦੀ ਜਿਹੜੀ ਹੈ, ਸ ਬਿੰਦੀ, ਟਿੱਪੀ, ਅੱਧਕ, ਇਹਨਾਂ ਦਾ ਉਚਾਰਨ ਕਰਨਾ ਬਹੁਤ ਜ਼ਰੂਰੀ ਹੈ ਸਹੀ ਤਰੀਕੇ ਨਾਲ। ਲਗਾ ਮਾਤਰਾ, ਲਗਾਖਰ, ਦੁੱਤ ਅੱਖਰ ਜਿਹੜੇ ਹਨ, ਇਹਨਾਂ ਮਤਲਬ ਸਹੀ ਤਰੀਕੇ ਨਾਲ ਇਹਨਾਂ ਨੂੰ ਤੁਸੀਂ ਲਗਾਉਂਗੇ, ਪੜ੍ਹੂੰਗੇ, ਲਿਖੋਗੇ ਅਤੇ ਆਪਣੇ ਆਪ ਤੁਹਾਨੂੰ ਇਹਨਾਂ ਦਾ ਅਭਿਆਸ ਹੋਏਗਾ। ਮੇਰੇ ਮਾਤਾ ਜੀ ਪੜ੍ਹੇ ਲਿਖੇ ਹਨ। ਮੈਂ ਸਕੂਲ ਦਾ ਕੰਮ ਮੁਕਾ ਲਿਆ ਹੈ। ਠੀਕ ਹੈ, ਇਸ ਇਹ ਜਿਹੜੇ ਹਨ ਹਾਂ ਵਾਚਕ ਸ਼ਬਦ ਹਨ, ਹਾਂ ਵਾਚਕ ਵਾਕ। ਜਿਨ੍ਹਾਂ ਵਾਕਾਂ ਵਿੱਚ ਨਾ, ਨਹੀਂ, ਨਾ ਵਾਚਕ ਤੱਤ ਦੀ ਵਰਤੋਂ ਹੁੰਦੀ ਹੈ, ਉਹਨਾਂ ਉਹਨਾਂ ਨੂੰ ਨਾ ਵਾਚਕ ਵਾਕ ਕਹਿੰਦੇ ਹਨ। ਜਿਵੇਂ ਬੱਚਿਓ ਇੱਧਰ ਨਾ ਆਓ, ਐਨੀ ਸਰਦੀ ਵਿੱਚ ਨੰਗੇ ਪੈਰ ਨਾ ਤੁਰੋ। ਮਤਲਬ ਨਾ ਦਾ ਜਿੱਥੇ ਕਿ ਨਹੀਂ ਵਾਲਾ ਕੰਮ ਹੋਵੇ, ਉੱਥੇ ਨਾ ਵਾਚਕ ਆ ਜਾਂਦਾ। ਤੂੰ ਅੱਜ ਕੱਲ੍ਹ ਸਮੇਂ ਸਿਰ ਘਰ ਨਹੀਂ ਆਉਂਦਾ। ਮਿਹਨਤੀ ਲੋਕ ਕਦੇ ਹਾਰ ਨਹੀਂ ਮੰਨਦੇ। ਪ੍ਰਸ਼ਨਵਾਚਕ ਵਾਕ, ਜਿੱਥੇ ਜਿੱਥੇ ਕੁਐਸਚਨ ਮਾਰਕ ਆ ਜਾਵੇ, ਕਿਸੇ ਤੋਂ ਅਸੀਂ ਕੋਈ ਗੱਲ ਪੁੱਛ ਰਹੇ ਹਾਂ, ਉੱਥੇ ਸਾਡਾ ਆ ਜਾਂਦਾ ਪ੍ਰਸ਼ਨ ਵਾਕ। ਜਿਨ੍ਹਾਂ ਵਾਕਾਂ ਵਿੱਚ ਕੋਈ ਸਵਾਲ ਜਾਂ ਪ੍ਰਸ਼ਨ ਪੁੱਛਿਆ ਜਾਂਦਾ ਹੈ ਅਤੇ ਵਾਕ ਦੇ ਅੰਤ ਵਿੱਚ ਪ੍ਰਸ਼ਨ ਸੂਚਕ ਚਿੰਨ੍ਹ ਲਾਇਆ ਜਾਂਦਾ ਹੈ, ਉਸ ਉਹਨਾਂ ਨੂੰ ਪ੍ਰਸ਼ਨਵਾਚਕ ਵਾਕ ਆਖਦੇ ਹਨ। ਜਿਵੇਂ ਵਾਕ ਵਿੱਚ ਆਮ ਤੌਰ 'ਤੇ ਕੀ, ਕਿਉਂ, ਕਿਉਂ, ਕਿੱਧਰ, ਕਿੱਥੇ, ਕਿਹੜਾ ਆਦਿ ਸ਼ਬਦ ਦੀ ਵਰਤੋਂ ਹੁੰਦੀ ਹੈ। ਜਿਵੇਂ ਉਹ ਕਿੱਥੇ ਜਾ ਰਹੇ ਹਨ? ਭਾਰਤ ਕਦੋਂ ਆਜ਼ਾਦ ਹੋਇਆ? ਕੁਐਸਚਨ ਮਾਰਕ ਪਿੱਛੇ ਆ ਜਾਂਦੇ ਆ। ਤੁਹਾਡੇ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਹਨ? Question mark. ਉਸਦੀ ਸਿਹਤ ਹੁਣ ਕਿਸ ਤਰ੍ਹਾਂ ਹੈ? Question mark. ਤੇਰੇ ਭਰਾ ਦਾ ਨਾਂ ਕੀ ਹੈ? Question mark. ਜਿੱਥੇ ਆਪਾਂ ਕਿਸੇ ਤੋਂ ਕੋਈ ਗੱਲ ਪੁੱਛ ਰਹੇ ਹਾਂ, ਉੱਥੇ ਕੁਐਸਚਨ ਮਾਰਕ ਆਉਂਦਾ ਹੈ ਅਤੇ ਉਸਨੂੰ ਅਸੀਂ ਪ੍ਰਸ਼ਨਵਾਚਕ ਵਾਕ ਆਖਦੇ ਹਾਂ। ਵਿਸਮੈਵਾਚਕ ਵਾਕ, ਜਿਸ ਵਾਕ ਵਿੱਚ ਹੈਰਾਨੀ ਜਾਂ ਵਿਸਮੇ ਦਾ ਭਾਵ ਪ੍ਰਗਟ ਹੋਵੇ, ਉਸ ਨੂੰ ਵਿਸਮੈਵਾਚਕ ਵਾਕ ਕਹਿੰਦੇ ਹਨ। ਅਜਿਹੇ ਵਾਕਾਂ ਦੇ ਅੰਤ ਵਿੱਚ ਵਿਸਮਿਕ ਚਿੰਨ੍ਹ ਦੀ ਵਰਤੋਂ ਹੁੰਦੀ ਹੈ। ਜਿਵੇਂ ਕਿੰਨਾ ਸੁੰਦਰ ਫੁੱਲ ਹੈ। ਪਿੱਛੇ ਡੰਡੀ ਪਾ ਕੇ ਥੱਲੇ ਬਿੰਦੀ। ਬੱਲੇ, ਉਹਨੇ ਕਿੰਨੀ ਉੱਚੀ ਛਾਲ ਮਾਰੀ, ਹਾਏ ਮੈਂ ਕੀ ਕਰਾਂ। ਮਤਲਬ ਕਿ ਨਾ ਇੱਕ ਹੈਰਾਨੀ ਵਾਲਾ ਕੋਈ ਸ਼ਬਦ ਹੋਵੇ ਕਿ ਆਹ ਕੀ ਗੱਲ ਹੋ ਗਈ, ਆਹ ਕੰਮ ਇਵੇਂ, ਜਿਵੇਂ ਕੋਈ ਹੈਰਾਨੀ, ਮਤਲਬ ਕਿ ਜਿਵੇਂ ਅਸੀਂ ਕਿਸੇ ਵੀ ਬੰਦੇ ਨੂੰ ਕੋਈ ਵੀ ਉਹ ਹੁੰਦਾ ਆ, ਮਤਲਬ ਉਸਨੇ ਕੋਈ ਨਾ ਕੋਈ ਚੀਜ਼ ਕਿਸੇ, ਹੁਣ ਜਿਵੇਂ ਮੰਨ ਲਓ ਕੋਈ ਦੋ ਬੰਦੇ ਹਨ, ਇੱਕ ਪਹਿਲਾ ਬੰਦਾ, ਦੂਸਰਾ ਬੰਦਾ, ਠੀਕ ਹੈ। ਦੂਸਰੇ ਬੰਦੇ ਨੇ ਕਦੀ ਇਹ ਨਹੀਂ ਸੋਚਿਆ ਹੁੰਦਾ ਕਿ ਪਹਿਲਾ ਬੰਦਾ ਉਸ ਤੋਂ ਅਪੇਕਸ਼ਾ, ਜਿਹਨੂੰ ਉਸਦੀ ਉਪੇਕਸ਼ਾ ਕਹਿ ਦਿੰਦੇ ਹਾਂ, ਠੀਕ ਹੈ, ਉਹ ਕਦੀ ਵੀ ਉਪੇਕਸ਼ਾ ਨਹੀਂ ਰੱਖਦਾ ਹੁੰਦਾ ਕਿ ਇਹ ਆਹ ਕੰਮ ਕਰ ਲਵੇਗਾ। ਜਦੋਂ ਉਹੀ ਬੰਦਾ ਕੰਮ ਕਰ ਲਵੇ ਤਾਂ ਉਸਨੂੰ ਹੈਰਾਨੀ ਹੁੰਦੀ ਹੈ ਕਿ ਇਹ ਕੰਮ ਇਸਨੇ, ਉਸਦੀ ਉਪੇਕਸ਼ਾ ਜਿਹੜੀ ਹੈ, ਉਪੇਕਸ਼ਾ ਦੇ ਉੱਪਰ ਉੱਠ ਕੇ ਕੋਈ ਕੰਮ ਕਰਦਾ ਹੈ, ਉਸਨੂੰ ਹੈਰਾਨੀ ਵਾਲਾ ਅਸੀਂ ਕਹਿੰਦੇ ਹਾਂ, ਹੈਰਾਨੀਜਨਕ, ਕਿ ਇਹ ਹੈਰਾਨੀਜਨਕ ਗੱਲ ਹੋਈ ਕਿ ਉਹ ਉਸਨੇ ਇਹ ਕੰਮ ਕਿਵੇਂ ਕਰ ਲਿਆ, ਇਹ ਕੰਮ ਕਿਵੇਂ ਹੋ ਗਿਆ, ਠੀਕ ਹੈ। ਜਿਹੜੇ ਹੈਰਾਨੀ ਵਾਲੇ ਕਿ ਜਿਸ ਦੇ ਉੱਤੇ ਉਪੇਕਸ਼ਾ ਨਾ ਕੀਤੀ ਹੋਵੇ ਪਰ ਉਹ ਕੰਮ ਹੋ ਜਾਵੇ, ਠੀਕ ਹੈ, ਉਸਨੂੰ ਅਸੀਂ ਹੈਰਾਨੀ। ਜਿੱਦਾਂ ਅਸੀਂ ਕਹਿੰਦੇ ਬੱਲੇ, ਉਹਨੇ ਕਿੰਨੀ ਉੱਚੀ ਛਾਲ ਮਾਰੀ, ਅਸੀਂ ਉਹਦੀ ਉਪੇਕਸ਼ਾ ਨਹੀਂ ਸੀ ਕੀਤੀ ਹੋਈ ਉਸ ਕੰਮ ਦੀ ਕਿ ਉਹ ਬੰਦਾ ਇੰਨੀ ਉੱਚੀ ਛਾਲ ਮਾਰ ਲਏ, ਲੇਕਿਨ ਉਹਨੇ ਮਾਰ ਲਈ, ਅਤੇ ਉਹ ਹੋ ਗਈ ਸਾਡੇ ਲਈ ਹੈਰਾਨੀ ਵਾਲਾ। ਉੱਥੇ ਅਸੀਂ ਇਸ ਨੂੰ ਅੰਗਰੇਜ਼ੀ ਵਿੱਚ ਸਲੈਸ਼ ਵਰਡ ਵੀ ਆਖਦੇ ਹਾਂ। ਹਾਏ ਮੈਂ ਕੀ ਕਰਾਂ ਕਿ ਆਹ ਕੰਮ ਗਲਤ ਹੋ ਗਿਆ, ਮਤਲਬ ਕਿ ਕੋਈ ਵੀ ਕੰਮ ਦੀ ਉਮੀਦ ਨਹੀਂ ਕਰਨੀ ਕਿ ਆਹ ਕੰਮ ਇਵੇਂ ਹੋ ਜਾਏਗਾ, ਕਿ ਉਮੀਦ ਨਹੀਂ ਸੀਗੀ ਕਿ ਇਹ ਬੰਦਾ ਇਹ ਕੰਮ ਕਰ ਲਏਗਾ, ਜਾਂ ਹਾਏ ਮੈਂ ਹੁਣ ਕੀ ਕਰਾਂ ਕਿ ਆਹ ਕੰਮ ਇੱਦਾਂ ਹੋ ਗਿਆ। ਮਤਲਬ ਕਿ ਇਹ ਚੀਜ਼ ਹੋ ਜਾਂਦੀ ਕਿ ਉਸਨੇ ਸੋਚਿਆ ਨਾ ਹੋਵੇ ਉਸ ਚੀਜ਼ ਬਾਰੇ। ਮੰਨ ਲਓ ਹੁਣ ਜਿਵੇਂ ਖਾਣਾ ਬਣਾਉਣਾ, ਠੀਕ ਹੈ, ਖਾਣਾ ਇੱਕ ਬੱਚਾ ਜਦੋਂ ਮਾਂ ਹਰ ਵੇਲੇ ਉਹਨੂੰ ਕਹੂਗੀ ਬੱਚੇ ਨੂੰ ਆਪਣੇ ਨੂੰ, ਕਿ ਮਾਂ ਆਪਣੇ ਬੱਚੇ ਨੂੰ ਕਹਿੰਦੀ ਕਿ ਤੂੰ ਖਾਣਾ ਨਹੀਂ ਬਣਾਉਣਾ ਹੈਗਾ, ਮੈਂ ਬਣਾਉਂਗੀ, ਤੈਨੂੰ ਬਣਾਉਣਾ ਨਹੀਂ ਆਉਂਦਾ। ਇੱਕ ਐਗਜ਼ਾਮਪਲ ਦੇ ਰਹੀ ਮੈਂ ਤੁਹਾਨੂੰ। ਲੇਕਿਨ ਬੱਚਾ ਉਹੀ ਕੰਮ ਜਦੋਂ ਬੜੇ ਵਧੀਆ ਤਰੀਕੇ ਨਾਲ ਉਹਦੀ ਗੈਰ ਹਾਜ਼ਰੀ ਦੇ ਵਿੱਚ ਕਰ ਲਵੇ, ਉੱਧਰੋਂ ਮਾਂ ਆ ਜਾਵੇ ਅਤੇ ਉਹ ਇਹ ਸੋਚੇ ਕਿ ਹੈਂ ਇਸਨੇ ਇਹ ਕਰ ਲਿਆ, ਅਤੇ ਜਾਂ ਮਤਲਬ ਕਿ ਚਲੋ ਜੇ ਕਰ ਲਿਆ it's okay, ਲੇਕਿਨ ਜਦੋਂ ਉਹੀ ਕੰਮ ਜਿਹੜਾ ਗਲਤ ਹੋ ਜਾਵੇ ਅਤੇ ਉਸਨੇ ਉਹ ਉਮੀਦ ਨਾ ਕੀਤੀ ਹੋਵੇ, ਉਹ ਕੀ ਕਹੂਗੀ ਕਿ ਫਿਰ ਕਿ ਹਾਏ ਮੈਂ ਹੁਣ ਇਸਨੂੰ ਕਿਵੇਂ ਠੀਕ ਕਰਾਂ, ਇਸ ਨੇ ਗਲਤੀ ਕਰ ਲਈ ਜਾਂ ਇਹ ਹੋ ਗਿਆ। ਇਹ ਚੀਜ਼ ਹੋ ਜਾਂਦੀ ਹੈ ਜਿਸ ਨੂੰ ਅਸੀਂ ਹੈਰਾਨੀ ਵਾਲੇ ਕਹਿੰਦੇ। ਇੱਥੇ ਇਹ ਗੱਲ ਧਿਆਨਯੋਗ ਹੈ ਕਿ ਜੇ ਵਿਸਮੇ ਦਾ ਭਾਵ ਇੱਕ ਸ਼ਬਦ ਵਿੱਚ ਪ੍ਰਗਟ ਹੈ ਤਦ ਵਿਸਮਿਕ ਚਿੰਨ੍ਹ ਉਸ ਸ਼ਬਦ ਤੋਂ ਪਿੱਛੋਂ ਆਉਂਦਾ ਹੈ, ਪਰ ਜੇ ਇਹ ਭਾਵ ਸਾਰੇ ਵਾਕ ਵਿੱਚ ਪ੍ਰਗਟ ਹੈ ਤਦ ਵਿਸਮਿਕ ਚਿੰਨ੍ਹ ਸਾਰੇ ਵਾਕ ਪਿੱਛੋਂ ਆਉਂਦਾ ਹੈ। ਠੀਕ ਹੈ।
ਵਾਕ ਦੀ ਦੂਜੀ ਪ੍ਰਕਾਰ ਦੀ ਸ਼੍ਰੇਣੀ ਵੰਡ ਵਿੱਚ ਉਪਰੋਕਤ ਤੋਂ ਬਿਨਾਂ ਆਗਿਆਵਾਚਕ ਤੇ ਇੱਛਾਵਾਚਕ ਵਾਕ ਵੀ ਰੱਖੇ ਜਾਂਦੇ ਹਨ। ਆਗਿਆ ਵਾਕ ਵਾਚਕ ਵਾਕ ਜਿਹੜੇ ਕਿ ਕਿਸੇ ਤੋਂ ਅਸੀਂ ਆਗਿਆ ਮੰਗਦੇ ਹਾਂ, ਜਿਵੇਂ ਅਸੀਂ, ਚਲੋ ਅੱਗੇ ਤੁਹਾਨੂੰ ਮੈਂ ਉਦਾਹਰਨ ਵਿੱਚ ਸਮਝਾਈ ਦਊਂਗੀ। ਅੱਗੇ ਅਸੀਂ ਹੁਣ ਪਹਿਲਾਂ ਟੌਪਿਕ ਕਰਦੇ ਹਾਂ ਆਗਿਆਵਾਚਕ ਵਾਕ। ਇਹ ਵਾਕ ਆਗਿਆ ਜਾਂ ਹੁਕਮ ਦਿੱਤੇ ਜਾਣ ਦੇ ਭਾਵ ਨੂੰ ਉਜਾਗਰ ਕਰਦੇ ਹਨ। ਇਹਨਾਂ ਵਾਕਾਂ ਵਿੱਚ ਆਮ ਤੌਰ 'ਤੇ ਕਰਤਾ ਦੀ ਅਣਹੋਂਦ ਹੁੰਦੀ ਹੈ। ਕਈ ਵਾਰ ਇਹਨਾਂ ਵਾਕਾਂ ਵਿੱਚ ਆਦਰਵਾਚੀ ਤੱਤ ਕਿਰਪਾ ਜੀ ਆਦਿ ਦੀ ਵਰਤੋਂ ਵੀ ਹੁੰਦੀ ਹੈ। ਜਿਵੇਂ ਆਓ ਜੀ ਚਲੀਏ, ਕਿਰਪਾ ਕਰਕੇ ਚੁੱਪ ਕਰ ਜਾਓ, ਚਾਹ ਲਿਆਓ, ਆਓ ਸਕੂਲ ਆਓ ਕੌਮਾ ਸਕੂਲ ਦਾ ਕੰਮ ਕਰੀਏ। ਮੀਨਸ ਇੱਕ ਆਰਡਰ ਵੀ ਕਰਨਾ, ਬੇਨਤੀ ਵੀ ਕਰਨਾ ਕਿ ਜਿਵੇਂ ਹੁਣ ਆਓ ਜੀ ਚਲੀਏ, ਠੀਕ ਹੈ, ਕਿ ਚਲੋ ਹੁਣ ਆਓ ਚਲੀਏ। ਇੱਕ ਹੋ ਗਿਆ ਇਹ ਕਿ ਕਿਸੇ ਦੀ ਸਲਾਹ ਲੈਣੀ ਜਾਂ ਕਿੱਦਾਂ। ਕਿਰਪਾ ਕਰਕੇ ਚੁੱਪ ਕਰ ਜਾਓ ਮੀਨਸ ਹੁਕਮ ਦੇਣਾ ਕਿ ਤੁਸੀਂ ਹੁਕਮ ਆ ਮੇਰਾ ਕਿ ਤੁਸੀਂ ਇਸ ਨੂੰ ਮੰਨਣਾ ਹੀ ਮੰਨਣਾ। ਜਿਵੇਂ ਜਮਾਤ ਵਿੱਚ ਅਸੀਂ ਅਧਿਆਪਕ ਜਿਹੜੀ ਹੈ ਉਹ ਬੱਚਿਆਂ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਜਿਹੜਾ ਹੈਗਾ ਕੰਮ ਕਰਨਾ ਹੀ ਕਰਨਾ ਜਾਂ ਚੁੱਪ ਰਹਿਣਾ, ਇੱਕ ਹੁਕਮ ਆ ਜਾਂਦਾ, ਠੀਕ ਹੈ। ਉਸ ਨੂੰ ਅਸੀਂ ਆਗਿਆਵਾਚਕ ਕਿ ਇੱਕ ਤਰੀਕੇ ਨਾਲ ਆਗਿਆ ਵੀ। ਚਾਹ ਲਿਆਓ, ਠੀਕ ਹੈ, ਆਗਿਆ ਦੇਣੀ, ਔਡਰ ਦੇਣਾ, ਬੇਨਤੀ ਕਰਨੀ ਜਾਂ ਕੁਛ ਵੀ ਹੈ ਅਸੀਂ ਕਿਸੇ ਤਰੀਕੇ ਨਾਲ। ਆਓ ਸਕੂਲ ਦਾ ਕੰਮ ਕਰੀਏ, ਕਿਸੇ ਨੂੰ ਰਿਸਪੈਕਟ ਬੇਨਤੀ ਦੇ ਨਾਲ ਕਹਿਣਾ ਕਿ ਆ ਜਾਓ ਅਸੀਂ ਸਕੂਲ ਦਾ ਕੰਮ ਕਰੀਏ, ਠੀਕ ਹੈ। ਇਹ ਜਿਹੜੇ ਹੁੰਦੇ ਨੇ ਇਹ ਆਗਿਆਵਾਚਕ ਵਾਕ ਹੁੰਦੇ ਹਨ। ਇੱਛਾਵਾਚਕ ਵਾਕ, ਇਹਨਾਂ ਵਾਕਾਂ ਵਿੱਚ ਕਿਸੇ ਲਈ ਸ਼ੁਭ ਇੱਛਾਵਾਂ ਜਾਂ ਅਸੀਸ ਆਦਿ ਦੇ ਭਾਵ ਨੂੰ ਪ੍ਰਗਟ ਕੀਤਾ ਗਿਆ ਵਾਕ ਹੁੰਦਾ ਹੈ। ਜਿਵੇਂ ਤੇਰੀ ਦੇਹ ਨਰੋਈ ਰਹੇ, ਮੀਨਸ ਉਸਨੂੰ ਆਸ਼ੀਰਵਾਦ ਦੇ ਰਹੇ ਹਨ ਕਿ ਜਿਹੜੀ ਤੇਰੀ ਦੇਹ ਆ ਉਹ ਨਿਰੋਈ ਰਹੇ। ਤੈਨੂੰ ਤੱਤੀ ਵਾ ਨਾ ਲੱਗੇ, ਕਿ ਤੂੰ ਮਤਲਬ ਕਿ ਠੀਕ ਠਾਕ ਰਵੇਂ, ਤੈਨੂੰ ਇੱਕ ਵੀ ਕੋਈ ਵੀ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ। ਇੱਕ ਆਸ਼ੀਰਵਾਦ, ਠੀਕ ਹੈ, ਇੱਕ ਇੱਛਾ, ਇਸ ਨੂੰ ਅਸੀਂ ਕਹਿ ਦਿੰਦੇ ਹਾਂ ਇੱਛਾਵਾਚਕ ਵਾਕ। ਤੂੰ ਸਦਾ ਕਾਮਯਾਬ ਹੋਵੇਂ, ਠੀਕ ਹੈ, ਉਸਨੂੰ ਅਸੀਸ ਦੇਣੀ, ਠੀਕ ਹੈ, ਕਿ ਉਸਨੂੰ ਅਸੀਸਾਂ ਦੇਣੀਆਂ ਕਿ ਤੇਰਾ ਕੰਮ ਬਣ। ਇਹ ਜਿਹੜੇ ਹਨ ਇਹਨਾਂ ਨੂੰ ਅਸੀਂ ਇੱਛਾਵਾਚਕ, ਆਪਣੀ ਇੱਛਾ ਵੱਲੋਂ ਦੇ ਰਹੇ ਹਾਂ, ਅਸੀਂ ਜ਼ਬਰਦਸਤੀ ਤਾਂ ਨਹੀਂ ਦੇ ਰਹੇ। ਇਹ ਸਾਡੇ ਹੁੰਦੇ ਹਨ ਇੱਛਾਵਾਚਕ ਵਾਕ, ਠੀਕ ਹੈ। ਆਸ ਕਰਦੀ ਹਾਂ ਤੁਹਾਨੂੰ ਜਿਹੜਾ ਵਾਕ ਬੋਧ ਹੈ ਟੌਪਿਕ ਉਹ ਕਲੀਅਰ ਹੋ ਗਿਆ ਹੈ ਮੇਰੀ ਇਸ ਵੀਡੀਓ ਦੇ ਵਿੱਚ, ਅਤੇ ਵਾਕ ਬੋਧ ਜਿਹੜਾ ਤੁਹਾਨੂੰ ਕਲੀਅਰ ਵੀ ਹੋ ਹੋ ਗਿਆ ਹੋਵੇਗਾ।
ਅਤੇ ਇਹ ਸਾਡਾ ਸੀਗਾ ਅੱਜ ਦੇ ਵਾਕ ਬੋਧ ਜਿਹੜੀ ਹੈ, ਇਹ ਅੱਜ ਦੀ ਵੀਡੀਓ ਦੇ ਵਿੱਚ ਇਸ ਦੀ ਸਮਾਪਤੀ ਹੋ ਚੁੱਕੀ ਹੈ। ਜਿਹੜਾ ਸਾਡਾ ਹੈਗਾ ਇਹ, ਇਸ ਦੀਆਂ ਚਾਰ ਵੀਡੀਓਜ਼ ਬਣੀਆਂ ਹਨ ਵਾਕ ਬੋਧ ਦੇ ਉੱਪਰ ਹੀ। ਤੁਸੀਂ ਮੇਰੀ ਜਿਹੜਾ ਹੈਗੀ ਆ ਭਾਗ ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਠੀਕ ਹੈ, ਇਹ ਸਾਰੀਆਂ ਦੇਖੋਗੇ ਤਾਂ ਤੁਹਾਨੂੰ ਵਾਕ ਬੋਧ ਦੀ ਤੁਹਾਨੂੰ ਆਪਣੇ ਆਪ ਹੀ ਸਮਝ ਲੱਗ ਜਾਵੇਗੀ ਕਿ ਵਾਕ ਬੋਧ ਹੈ ਕੀ ਚੀਜ਼ ਹੈ, ਇਹਨਾਂ ਕਿੰਨ ਇਹਨਾਂ ਦੇ ਵਿਆਕਰਣ ਦੇ ਵਿੱਚ ਇਹਨਾਂ ਦੇ ਕੀ ਨਿਯਮ ਹਨ। ਠੀਕ ਹੈ। ਹਾਂਜੀ, ਅੱਜ ਦਾ ਮੇਰਾ ਜਿਹੜਾ ਸੀਗਾ ਟੋਪਿਕ, ਉਹ ਵਾਕ ਬੋਧ ਕਲੀਅਰ ਹੋ ਚੁੱਕਿਆ ਹੈ। ਬਾਕੀ ਤੁਹਾਨੂੰ ਫਿਰ ਮੈਂ ਦੱਸਦੀ ਹਾਂ, ਕਹਿੰਦੀ ਹਾਂ ਕਿ ਜੇ ਕਿਸੇ ਨੂੰ ਮੇਰੀ ਕੋਈ ਵੀ ਗੱਲ ਨਹੀਂ ਸਮਝ ਲੱਗਦੀ ਹੈ ਜਾਂ ਕਿਸੇ ਨੂੰ ਕੋਈ ਟੋਪਿਕ ਵਿਸ਼ਾ ਨਹੀਂ ਸਮਝ ਆਇਆ ਹੋਵੇ, ਤਾਂ ਪਲੀਜ਼ ਮੈਨੂੰ ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਲਿਖ ਕੇ ਦੱਸ ਸਕਦੇ ਹੋ। ਬਾਕੀ ਜੇ ਮੇਰੀ ਵੀਡੀਓਜ਼ ਦੇ ਵਿੱਚ ਕੋਈ ਦਿੱਕਤ ਹੁੰਦੀ ਹੈ ਤਾਂ ਤੁਸੀਂ ਮੈਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਕਿ ਮੈਨੂੰ ਆਪਣੇ ਸੁਝਾਅ, ਤੁਸੀਂ ਰਾਏ ਆਪਣੀ ਦੇ ਸਕਦੇ ਹੋ ਕਿ ਮੈਨੂੰ ਕਿ ਕਿਵੇਂ ਤਰੀਕੇ ਨਾਲ ਵੀਡੀਓ ਬਣਾਉਣੀ ਚਾਹੀ ਚਾਹੀਦੀ ਹੈ। ਬਾਕੀ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀਆਂ ਮੇਰੀਆਂ ਵੀਡੀਓਜ਼ ਅੱਗੇ ਆਉਣ ਵਾਲੀਆਂ ਹਨ, ਉਹ ਤੁਹਾਡੇ ਤੱਕ ਪਹੁੰਚ ਸਕਣ। ਅਤੇ ਬਾਕੀ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਬਾਕੀ ਜਿਹੜੀ ਅਗਲੀ ਮੇਰੀ ਵੀਡੀਓ ਹੋਏਗੀ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਸ ਟੋਪਿਕ 'ਤੇ। ਜਿਹੜੀ ਹਾਂਜੀ ਮੇਰੀ ਜਿਹੜੀ ਅਗਲੀ ਵੀਡੀਓ ਹੋਏਗੀ, ਇੱਕ ਮੇਰਾ ਟੋਪਿਕ ਸੀਗਾ ਜਿਹੜੀ ਕਿ ਮੈਂ ਵੀਡੀਓ ਅੱਠ ਦੇ ਵਿੱਚ ਬਣਾਇਆ ਸੀਗਾ, ਇਹ ਭਾਗ ਸੀਗਾ ਸ਼ਬਦ ਬੋਧ, ਠੀਕ ਹੈ। ਜਿਹੜੀ ਪੰਜਾਬੀ ਵਿਆਕਰਣ ਜਿਹੜੀ ਸੀਗੀ, ਉਹਦੇ ਚਾਰ ਬੋਧ ਸੀਗੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਸਮਝਾ ਚੁੱਕੀ ਹਾਂ। ਇਹ ਕਿ ਜਿਹੜੀ ਪੰਜਾਬੀ ਵਿਆਕਰਣ ਜਿਹੜੀ ਹੈਗੀ ਆ, ਇਹ ਪੰਜਾਬੀ ਵਿਆਕਰਣ, ਇਹ ਇਹ ਮੇਰੀ ਜਿਹੜੀ ਵੀਡੀਓ ਸੀਗੀ ਛੇ, ਠੀਕ ਹੈ। ਇਹਦੇ ਵਿੱਚ ਮੈਂ ਵਿਆਕਰਣ ਬਾਰੇ ਪੂਰੀ ਡਿਟੇਲ 'ਚ ਦੱਸਿਆ, ਜਿਸ ਦੇ ਚਾਰ ਭਾਗ ਸੀਗੇ, ਇਹ ਧੁਨੀਆਂ, ਸ਼ਬਦ ਬੋਧ, ਅਰਥ ਬੋਧ ਅਤੇ ਵਾਕ ਬੋਧ, ਠੀਕ ਹੈ। ਜਿਹੜੇ ਧੁਨੀਆਂ ਦੇ ਉੱਤੇ ਵੀ ਮੈਂ ਆਪਣੀ ਵੀਡੀਓ ਬਣਾ ਚੁੱਕੀ ਹਾਂ, ਅਰਥ ਬੋਧ 'ਤੇ ਵੀ ਬਣਾ ਚੁੱਕੀ ਹਾਂ, ਸ਼ਬਦ 'ਤੇ ਵੀ ਬਣਾ ਚੁੱਕੀ ਹਾਂ, ਵਾਕ ਬੋਧ 'ਤੇ ਵੀ ਬਣਾ ਚੁੱਕੀ ਹਾਂ ਵੀਡੀਓ, ਇਹ ਤੁਸੀਂ ਮੇਰੇ ਚੈਨਲ 'ਤੇ ਦੇਖ ਸਕਦੇ ਹੋ। ਹਾਂਜੀ, ਹੁਣ ਜਿਹੜੀ ਮੇਰੀ ਅਗਲੀ ਵੀਡੀਓ ਜਿਹੜੀ ਆਏਗੀ, ਮੇਰੀ ਪੰਦਰ੍ਹਵੀਂ ਵੀਡੀਓ ਆਏਗੀ, ਉਹ ਸ਼ਬਦ ਬੋਧ ਦਾ ਹੀ ਅੱਗੇ ਜਿਹੜੇ ਹਨ। ਹਾਂਜੀ, ਆਜੋ ਮੈਂ ਬੁੱਕ 'ਤੇ ਤੁਹਾਨੂੰ ਦਿਖਾ ਦੇਵਾਂ। ਇਹ ਸ਼ਬਦ ਬੋਧ ਜਿਹੜਾ ਹੈ, ਇਸ ਦਾ ਹੀ ਇੱਕ ਜਿਹੜਾ ਟੋਪਿਕ ਸੀਗਾ, ਸ਼ਬਦ ਦੇ ਜਿਹੜੇ ਭੇਦ ਸੀਗੇ, ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ, ਠੀਕ ਹੈ। ਇਹਨਾਂ ਦੇ ਉੱਪਰ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਇਹਨਾਂ ਦੇ ਉੱਪਰ ਅਲੱਗ-ਅਲੱਗ ਤਰੀਕੇ ਨਾਲ ਵੀਡੀਓਜ਼ ਬਣਾ ਕੇ ਲੈ ਕੇ ਆਉਂਗੀ। ਬਾਕੀ ਮੇਰਾ ਜਿਹੜਾ ਅਗਲਾ ਟੌਪਿਕ ਹੈ, ਉਹ ਹੈ ਸ਼ਬਦ ਦੇ ਜਿਹੜਾ ਸੀਗਾ ਨਾਂਵ, ਠੀਕ ਹੈ। ਇਸ ਦੇ ਉੱਤੇ ਮੈਂ ਵੀਡੀਓ ਲੈ ਕੇ ਆਉਂਗੀ। ਬਾਕੀ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਇਹ ਅਤੇ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ। ਅਤੇ ਬਾਕੀ ਅਗਲੀ ਵੀਡੀਓ ਵਿੱਚ ਅਸੀਂ ਹਾਜ਼ਰ ਹੋਵਾਂਗੇ ਆਪਣਾ ਜਿਹੜਾ ਟੌਪਿਕ ਹੈ ਨਾਂਵ ਲੈ ਕੇ। ਜਿਹੜੀ ਮੇਰੀ ਵੀਡੀਓ ਹੈਗੀ ਉਹ ਨਾਂਵ ਦੇ ਉੱਪਰ ਹੋਏਗੀ, ਠੀਕ ਹੈ, ਕਿ ਨਾਂਵ ਕੀ ਹੁੰਦੀ ਹੈ, ਨਾਂਵ ਕਿੰਨੇ ਤਰੀਕੇ ਦੀ ਹੁੰਦੀ ਹਨ। ਇਹ ਤਕਰੀਬਨ ਇਹ ਉਹਨਾਂ ਬੱਚਿਆਂ ਵਾਸਤੇ ਜਿਹੜੇ ਛੋਟੇ ਕਿ ਕਾਫੀ ਜਿਹੜੇ ਮਤਲਬ ਕਿ ਬੱਚੇ ਆਪਣੇ ਸਕੂਲਾਂ ਦੇ ਵਿੱਚ ਪੜ੍ਹਦੇ ਹਨ ਜਾਂ ਕਿਸੇ ਕਾਰਨ ਵਜੋਂ ਨਹੀਂ ਪੜ੍ਹ ਸਕਦੇ ਹਨ ਜਾਂ ਉਹਨਾਂ ਦੇ ਪੇਰੈਂਟਸ ਨਹੀਂ ਪੜ੍ਹਾ ਸਕਦੇ। ਕਾਫੀ ਅਜਿਹੇ ਹਾਲੇ ਵੀ ਪਿੰਡ ਜਾਂ ਸ਼ਹਿਰ ਤਾਂ ਵੈਸੇ ਹੈ ਨਹੀਂ, ਸ਼ਹਿਰਾਂ ਦੇ ਵਿੱਚ ਤਾਂ ਬੱਚੇ ਜਿਹੜੇ ਹਨ ਉਹ ਐਡਵਾਂਸ ਹੋ ਚੁੱਕੇ ਹਨ, ਕਿ ਕੁਝ ਹਜੇ ਵੀ ਅਜਿਹੇ ਇਲਾਕੇ ਹਨ ਜਾਂ ਅਸੀਂ ਪਿੰਡ ਜਾਂ ਕਸਬੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਕਿ ਆਪਣੇ ਬੱਚੇ ਜਿਹੜੇ ਆ ਕਿ ਉਹਨਾਂ ਦੇ ਪੇਰੈਂਟਸ ਜਿਹੜੇ ਉਹ ਦਿਹਾੜੀਆਂ 'ਤੇ ਜਾਂਦੇ ਹਨ, ਠੀਕ ਹੈ, ਅਤੇ ਉਹ ਆਪਣੇ ਬੱਚਿਆਂ ਦੇ ਉੱਤੇ ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਠੀਕ ਹੈ। ਉਹਨਾਂ ਦੇ ਬੱਚੇ ਵੀ ਥੋੜ੍ਹੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹਨ। ਇਹ ਤਕਰੀਬਨ ਵੀਡੀਓਜ਼ ਮੈਂ ਉਹਨਾਂ ਕਰਕੇ ਥੋੜ੍ਹਾ ਕਰ ਰਹੀ ਹਾਂ ਉਪਰਾਲਾ ਕਿ ਜਿਹੜੇ ਉਹ ਬੱਚੇ ਵੀ ਹਨ ਉਹ ਘਰ ਬੈਠ ਕੇ ਮੇਰੀਆਂ ਵੀਡੀਓਜ਼ ਦੇ ਨਾਲ ਹੀ ਆਪਣਾ ਜਿਹੜੇ ਸਬਜੈਕਟ ਨੂੰ ਉਹ ਤਿਆਰ ਕਰ ਸਕਦੇ ਹਨ, ਠੀਕ ਹੈ। ਅਤੇ ਦੂਜੀ ਗੱਲ ਇਹ ਇਹ ਹੈ ਕਿ ਜਿਹੜਾ ਸਾਡਾ ਅੱਜ ਦਾ ਸਮਾਜ ਹੈ ਉਹ ਇੰਨਾ ਅੱਗੇ ਵੱਧ ਚੁੱਕਿਆ ਹੈ ਕਿ ਮੀਨਸ ਅੱਜ ਦੀ ਤਰੀਕ ਦੇ ਵਿੱਚ ਨਾ ਬੱਚਿਆਂ ਦਾ ਕੰਪੀਟੀਸ਼ਨ ਬਹੁਤ ਹਾਈ ਲੈਵਲ 'ਤੇ ਹੋ ਚੁੱਕਿਆ ਹੈ, ਠੀਕ ਹੈ। ਬੱਚਿਆਂ ਦਾ ਕੰਪੀਟੀਸ਼ਨ ਇੰਨਾ ਹਾਈ ਲੈਵਲ 'ਤੇ ਹੋ ਚੁੱਕਿਆ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਸਿਰਫ ਇੱਕ ਮਤਲਬ ਕਿ ਕਹਿੰਦੇ ਕਿ ਅੰਗਰੇਜ਼ੀ ਦੇ ਨਾਲ ਹੀ ਭੱਜ ਦੌੜ ਲੱਗੀ ਹੋਈ ਹੈ ਕਿ ਜਿਹੜੀ ਕਿ ਹਰ ਇੱਕ ਚੀਜ਼ ਇੰਗਲਿਸ਼ ਦੇ ਵਿੱਚ ਹੋਵੇ, ਠੀਕ ਹੈ। ਪੰਜਾਬੀ ਨੂੰ ਬੱਚੇ ਜਿਹੜੇ ਹੈ ਉਹ ਭੁੱਲਦੇ ਜਾ ਰਹੇ ਹਨ, ਆਪਣੀ ਮਾਂ ਬੋਲੀ ਨੂੰ। ਥੋੜ੍ਹਾ ਇਹ ਵੀਡੀਓਜ਼ ਮੇਰਾ ਬਣਾਉਣ ਦਾ ਵੀ ਇਹੀ ਉਪਰਾਲਾ ਸੀਗਾ ਕਿ ਆਪਣੇ ਜਿਹੜੇ ਪੰਜਾਬੀ ਵਿੱਚ ਜਿਹੜੇ ਪੰਜਾਬੀ ਬੱਚੇ ਹਨ, ਬੇਸ਼ੱਕ ਇੰਗਲਿਸ਼ ਸਕੂਲਾਂ ਵਿੱਚ ਜਾਣ, ਹਰ ਇੱਕ ਉਹਨਾਂ ਨੂੰ ਭਾਸ਼ਾ ਜਿਹੜੀ ਹੈ ਉਹਨਾਂ ਨੂੰ ਆਉਣੀ ਚਾਹੀਦੀ ਹੈ, ਲਿਖਣੀ ਆਉਣੀ ਚਾਹੀਦੀ ਹੈ, ਬੋਲਣੀ ਆਉਣੀ ਚਾਹੀਦੀ ਹੈ, ਠੀਕ ਹੈ। ਮੈਂ ਨਹੀਂ ਕਹਿੰਦੀ ਹੈਗੀ ਕਿ ਇੰਗਲਿਸ਼ ਨਾ ਸਿੱਖੋ, ਇੰਗਲਿਸ਼ ਸਿੱਖੋ, ਜ਼ਰੂਰਤ ਹਰ ਇੱਕ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਪਰ ਤੁਸੀਂ ਹਾਂ ਇੰਨੇ ਪੜ੍ਹ ਲਿਖ ਕੇ ਕਾਬਿਲ ਬਣ ਸਕੋ ਕਿ ਤੁਸੀਂ ਤੁਹਾਨੂੰ ਸਹੀ ਗਲਤ ਦੀ ਪਹਿਚਾਣ ਹੋ ਸਕੇ ਕਿ ਤੁਹਾਡੇ ਲਈ ਕੀ ਸਹੀ ਹੈ, ਕੀ ਗਲਤ ਹੈ ਔਰ ਤੁਸੀਂ ਆਪਣੀ ਪੰਜਾਬੀ ਜਿਹੜੀ ਮਾਂ ਬੋਲੀ ਹੈ, ਇਸ ਦੇ ਨਾਲ ਤੁਸੀਂ ਜੁੜ ਕੇ ਰਹੋ, ਠੀਕ ਹੈ। ਥੋੜ੍ਹਾ ਇਹੀ ਮੇਰਾ ਵੀਡੀਓਜ਼ ਬਣਾਉਣ ਦਾ ਮਕਸਦ ਸੀਗਾ। ਬਾਕੀ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਇਹੀ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਜਿਹੜੀਆਂ ਵੀਡੀਓਜ਼ ਨੇ ਉਹਨਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਅੱਗੇ, ਤਾਂ ਕਿ ਜਿਹੜੀਆਂ ਮੇਰੀਆਂ ਵੀਡੀਓਜ਼ ਹੈ ਇਹ ਘਰ ਘਰ ਬੱਚਿਆਂ ਤੱਕ ਪਹੁੰਚ ਸਕਣ ਕਿ ਪੰਜਾਬੀ ਜਿਹੜੀ ਵਿਆਕਰਣ ਹੈ, ਮਤਲਬ ਕਿ ਕਿਸ ਤਰੀਕੇ ਨਾਲ ਜਿਹੜੀ ਹੈਗੀ ਇਹਨਾਂ ਦੇ ਕੀ ਨਿਯਮ ਹਨ, ਪੰਜਾਬੀ ਕਿਵੇਂ ਲਿਖੀ ਜਾਂਦੀ ਹੈ, ਬੋਲੀ ਜਾਂਦੀ ਹੈ, ਉਚਾਰਨ ਜਾਂਦੀ ਹੈ, ਸ਼ਬਦਾਂ ਦਾ ਕਿਵੇਂ ਉਚਾਰਨ ਕੀਤਾ ਜਾਂਦਾ ਹੈ, ਸ਼ਬਦਾਂ ਨੂੰ ਕਿਵੇਂ ਲਿਖਿਆ ਜਾਂਦਾ ਹੈ, ਠੀਕ ਹੈ। ਬਾਕੀ ਧੰਨਵਾਦ ਜੀ।